ਪੂਰਾ ਲਫਾਸ ਬਣਾਉਣਾ। ਆ ਦੇਖੋ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦੇ ਹਾਂ ਦੋਸਤੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਪਿੰਡ ਕੋਟੜੇ ਦੇ ਵਿੱਚ ਪਹੁੰਚੇ ਹੈਗੇ, ਜ਼ਿਲ੍ਹਾ ਇਹਨੂੰ ਮਾਨਸਾ ਪੈ ਜਾਂਦਾ ਦੋਸਤੋ। ਜੇ ਗੱਲ ਕਰੀਏ ਆਪਾਂ, ਇਹ ਮਾਨਸਾ ਤੋਂ 15 ਕੁ ਕਿਲੋਮੀਟਰ ਦੀ ਦੂਰੀ ਤੇ ਰਹਿ ਜਾਂਦਾ ਹੈ। ਤੇ ਅੱਜ ਆਪਾਂ ਤੁਹਾਨੂੰ ਜਿੱਥੇ ਆਪਾਂ ਆਏ ਆ ਹਨਾ, ਬਾਈ ਕੋਲੇ ਇੱਕ ਗਾਂ ਵਿਕਾਊ ਆ। ਜਿਹੜੇ ਤੁਸੀਂ ਇੱਕ ਵਾਰ ਘਰੇ ਜਿਹੜੇ ਪਸ਼ੂ ਰੱਖੇ ਹੋਏ ਆ ਬਾਈ ਦੇ ਹਨਾ, ਉਹ ਨਿਗਾਹ ਮਾਰ ਲਓ। ਤੇ ਇੱਧਰ ਉਹ ਗਾਂ ਖੜੀ ਆ। ਇਸ ਦੀ ਗੱਲ ਕਰੀਏ ਜੇ, ਸਪੈਸ਼ਲ ਵੀਡੀਓ ਇਸ ਗਾਂ ਦੀ ਰਹੂਗੀ। ਇਹਦੇ ਬਾਰੇ ਆਪਾਂ ਜਾਣਕਾਰੀ ਸਾਰੀ ਤੁਹਾਨੂੰ ਲੈ ਕੇ ਦੇਵਾਂਗੇ। ਜਿਹੜੇ ਵੀਰ ਨਵੇਂ ਆਏ ਆ ਹਨਾ, ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਜੋ ਬਾਈ ਨਾਲ ਆਪਾਂ ਤੁਹਾਡੀ ਗੱਲਬਾਤ ਕਰਵਾਉਣੇ ਆ ਤੇ ਲੈ ਕੇ ਦਿੰਨੇ ਆਪਾਂ ਡਿਟੇਲ ਤੁਹਾਨੂੰ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ, ਪਹਿਲਾਂ ਤਾਂ ਨਾਮ ਦੱਸੋ ਆਪਣਾ ਦਰਸ਼ਕਾਂ ਨੂੰ।
ਗੱਗੀ ਹੈ ਮੇਰਾ ਨਾਮ ਵੀਰੇ।
ਗੱਗੀ।
ਹਾਂ ਜੀ।
ਠੀਕ ਹੈ, ਪਿੰਡ ਆ ਗਿਆ ਆਪਣਾ ਕੋਟੜਾ।
ਕੋਟੜਾ ਕਲਾਂ।
ਤੇ ਗੱਲ ਕਰੀਏ ਬਈ ਮਾਨਸਾ ਤੋਂ ਹਨਾ, ਇਹ ਪਟਿਆਲਾ ਰੋਡ ਤੇ ਰਹਿ ਗਿਆ।
ਪਟਿਆਲਾ ਰੋਡ ਦੇ ਉੱਤੇ, ਰੋਡ ਦੇ ਉੱਤੇ ਜਮਾ ਪਿੰਡ ਵੀਰੇ।
ਤੇ
ਭੀਖੀ ਤੋਂ 4 ਕਿਲੋਮੀਟਰ ਆ, ਮਾਨਸਾ ਤੋਂ 15 ਗਾ।
ਠੀਕ ਆ, ਭਿੱਖੀ ਤੋਂ 4 ਕਿਲੋਮੀਟਰ।
ਹਾਂ, 4।
ਠੀਕ ਆ ਬਾਈ। ਗੱਗੀ, ਆਪਾਂ ਗੱਲ ਕਰਾਂਗੇ ਜਿਹੜੀ ਤੂੰ ਅੱਜ ਆਹ ਗਾਂ ਜਿਹੜੀ ਹੈਗੀ ਆ ਸੇਲ ਕਰਨੀ ਹੈ, ਜਿਹੜੀ ਦਿਸੀ ਜਾਂਦੀ ਹੈ ਹਨਾ।
ਹਾਂ ਵੀਰੇ।
ਗੱਗੀ, ਕਿੰਨਵੇਂ ਸੂਏ ਸੂਣਾ ਇਹਨੇ?
ਇਹ ਦੂਜੇ ਸੂਏ ਸੂਗੀ ਬਾਈ।
ਦੂਜੇ ਸੂਏ।
ਹਾਂ ਜੀ।
ਠੀਕ ਆ, ਤੇ ਪਹਿਲੇ ਸੂਏ ਮਤਲਬ ਇਹਨੇ ਕਿੰਨਾ ਕੁ ਦੁੱਧ ਦਿੱਤਾ?
22 ਕਿਲੋ ਦਿੱਤਾ ਵੀਰੇ, ਊਂ ਆਪਾਂ 20 ਦੱਸਾਂਗੇ ਨਾਰਮਲ ਸੇਵਾ ਤੇ ਆਪਣੇ।
ਅੱਛਾ, ਨਾਰਮਲ ਸੇਵਾ ਤੇ 22 ਕਿਲੋ ਦੁੱਧ ਕਹਿੰਦੇ ਹੋ ਤੁਸੀਂ, ਤੇ ਪਰ 20 ਕਹਿੰਦੇ ਹੋ।
22 ਕਿਲੋ ਦੁੱਧ। ਹਾਂ, 20 ਕਹਿੰਦੇ ਆਪਾਂ।
ਠੀਕ ਆ, 20 ਮਤਲਬ ਖੁੱਲਾ ਦਿੱਤਾ ਵੀ 20 ਮੰਨ ਕੇ ਚੱਲਦੇ ਹਾਂ ਅਸੀਂ।
ਹਾਂ ਵੀਰੇ। ਹਾਂ ਹਾਂ,
ਠੀਕ ਆ, ਤੇ ਦੂਜੇ ਸੂਏ ਬਈ ਹੁਣ ਆਸ ਹੈਗੀ 25 25 ਦੀ?
ਆਰਾਮ ਨਾਲ ਬਈ 25 27 ਕਿਲੋ ਦੇਊਗੀ, ਪਾ ਦੂਗੀ ਬਈ।
ਖੁੱਲਾ ਪਾ ਦੂ ਹਨਾ। ਠੀਕ ਆ, ਕਿੰਨੇ ਦਿਨ ਰਹਿੰਦੇ ਬਈ ਇਹਦੇ ਬਾਕੀ?
ਹਲੇ 8-10 ਦਿਨ ਪਏ ਬਈ।
8-10 ਦਿਨ ਲੈ ਜੂ ਖੁੱਲੇ।
ਹਾਂ, ਲੈ ਜੂਗੀ ਆਰਾਮ ਨਾਲ।
ਠੀਕ ਆ, ਜਿਹੜੇ ਦਿਨ ਪੂਰੇ ਹੋਣ ਚ ਪਏ ਆ।
ਹਾਂ।
ਸਮਝ ਗਏ ਗੱਲ। ਤੇ ਗੱਗੀ, ਜੇ ਗੱਲ ਕਰੀਏ ਜਰਸੀ ਕ੍ਰਾਸ ਜੇ ਤੇ ਆ ਗਈ ਹਨਾ ਇਹ।
ਹਾਂ, ਮਾੜੀ ਜਿਹੀ ਤਾਂ ਹੈਗੀ ਵੀਰੇ ਊਂ।
ਠੀਕ ਹੈ, ਤੇ ਉਹ ਹੈ ਠੀਕ ਹੈ, ਗੱਲਬਾਤ ਚੰਗੀ ਹੈ ਗਾਂ ਦੇ ਵਿੱਚ, ਜਾਤ ਕੁਆਲਿਟੀ ਚੰਗੀ ਹੈ ਦੋਸਤੋ, ਤੁਸੀਂ ਦੇਖ ਸਕਦੇ ਹੋ।
ਹਾਂ ਵੀਰੇ,
ਬਾਈ ਇਹਦੇ ਕਹਿਣ ਦੇ ਮੁਤਾਬਕ ਹਨਾ ਵੀ ਪਹਿਲੇ ਸੂਏ ਅਸੀਂ ਇਹਦਾ 20 ਲੀਟਰ ਦੁੱਧ ਖੁੱਲਾ ਚੋਇਆ। ਬਾਕੀ ਹੱਡਾਂ ਪੈਰਾਂ ਦੀ ਤੁਸੀਂ ਇਹ ਚੈੱਕ ਕਰ ਲਓ, ਇੱਕ ਵਾਰ ਆਪਾਂ ਖੜੀ ਦਿਖਾ ਦਿੰਨੇ ਆ। ਕਈ ਵਾਰੀ ਜਦੋਂ ਆਪਾਂ ਤੋਰਦੇ ਆ ਨਾ, ਉਦੋਂ ਪ੍ਰੋਪਰ ਦਿਖਾਇਆ ਨਹੀਂ ਜਾਂਦਾ ਪਸ਼ੂ। ਲੇਵੇ ਤੋਂ ਤੁਸੀਂ ਦੇਖ ਲਓ ਹਨਾ, ਜੱਜਮੈਂਟ ਲਾ ਲਓ। ਹਜੇ ਬਈ ਮਾੜਾ ਜਿਹਾ ਦਿਖਾਈ ਢਿੱਲਾਂ।
ਢਿੱਲਾਂ ਦਾ ਹਲੇ ਬਈ ਬਹੁਤ ਪਈਆਂ ਇਹਨਾਂ ਦੇ, ਹਲੇ ਤਾਂ ਇਹਨੇ ਭਰਨਾ ਗਾ ਚੱਡਾ ਪੂਰਾ।
ਹਾਂ, ਢਿੱਲਾਂ ਢੁੱਲਾਂ ਬਹੁਤ ਪਈਆਂ। ਨਹੀਂ ਠੀਕ ਆ। ਤੇ ਇੱਕ ਗੱਲ ਹੋਰ ਦੱਸਦਾ ਦੋਸਤੋ, ਦੇਖੋ ਤੁਸੀਂ ਹਨਾ, ਲੇਵੇ ਦੇ ਉੱਤੇ ਜਿਹੜੀਆਂ ਹੈਗੀਆਂ ਨਾੜਾਂ ਤੁਹਾਨੂੰ ਦਿਸਦੀਆਂ ਹੋਣਗੀਆਂ। ਬਾਕੀ ਜੇ ਗੱਲ ਕਰੀਏ ਥਣਾਂ ਦੀ ਕੁਆਲਿਟੀ, ਉਹ ਵੀ ਬਹੁਤ ਵਧੀਆ। ਫੇਸ ਕੁਆਲਿਟੀ ਵੀ ਤੁਸੀਂ ਚੈੱਕ ਕਰ ਲਓ ਗਾਂ ਦੇ ਵਿੱਚ। ਜੇ ਗੱਲ ਕਰੀਏ ਚਮਕ ਵੀ ਪੂਰੀ ਆ। ਤੇ ਗੱਗੀ, 10 ਦਿਨ ਲੈ ਜੂ ਹਨਾ ਖੁੱਲੇ?
ਹਾਂ, 10 ਦਿਨ ਲੈ ਜੂ ਵੀਰੇ।
ਠੀਕ ਆ, ਤੋਰੀ ਕਰਾਂ ਬਾਈ, ਮਾੜੀ ਜੀ ਖੋਲ ਕੇ ਦਿਖਾ ਦੇ। ਤੇ ਤੋਰਾ ਤੂਰਾ ਵੀ ਗਾਂ ਦਾ ਮੈਨੂੰ ਐਂ ਲੱਗਦਾ ਜੱਜਮੈਂਟ ਵੀ ਚੰਗਾ ਹੀ ਰਹੂਗਾ। ਆਹ ਦੇਖੋ ਤੁਸੀਂ ਹਨਾ, ਹਜੇ ਤਾਂ ਇਹਨੇ ਨਾ, ਮੈਂ ਇਹ ਗੱਲ ਕਹਿਣਾ ਵੀ ਜਦੋਂ ਗਾਂ ਨੇ ਪੂਰਾ ਲਫਾਸ ਬਣਾਉਣਾ। ਆਹ ਦੇਖੋ, ਠੀਕ ਆ, ਬੰਨ੍ਹ ਦੇ ਬਾਈ ਗੱਗੀ। ਤੇ ਹਾਈਟ ਦੀ ਵੀ ਜੱਜਮੈਂਟ ਲਾ ਲਓ, ਜੇ ਗੱਲ ਕਰੀਏ ਆਪਾਂ ਵੀ ਬਾਹਲੀ ਛੋਟੀ ਹਾਈਟ ਨਹੀਂ ਹੈਗੀ, ਜਿਵੇਂ ਜੇ ਗਾਵਾਂ ਦੀ ਹਾਈਟ ਹੁੰਦੀ ਹੈ ਹਨਾ, ਵਧੀਆ ਹਾਈਟ ਹੈ। ਗੱਗੀ ਮਾੜਾ ਜਿਹਾ ਨਾਲ ਖੜੀ ਜਮਾ, ਦੇਖੋ ਤੁਸੀਂ ਹਨਾ, ਆਹ ਦੇਖੋ ਤੁਸੀਂ, ਹਾਈਟ ਵਧੀਆ। ਠੀਕ ਆ। ਗੱਗੀ ਬਾਈ, ਜੇ ਗੱਲ ਕਰੀਏ ਹੁਣ ਆਪਾਂ ਇਹਦੀ ਰੇਟ ਦੀ ਹਨਾ।
ਕੀਮਤ ਵੀ ਬਾਈ ਭਾਵੇਂ ਲੱਖ ਕਰਾ ਲਓ, ਕੁਛ ਕਰਾ ਲਓ, 90,000 ਦੀ ਦੇਣੀ ਆਪਾਂ।
90,000।
ਹਾਂ।
ਨੰਬਰ ਬੋਲ ਦੇ ਬਾਈ।
62399 62267।
ਇੱਕ ਵਾਰੀ ਹੋਰ ਰਿਪੀਟ ਕਰ ਦਿਓ।
62399 62267।
ਠੀਕ ਆ ਬਾਈ, ਧੰਨਵਾਦ। ਲੈ ਵੀ ਦੋਸਤੋ, ਗਾਂ ਜੇ ਤੁਹਾਨੂੰ ਪਸੰਦ ਆਈ ਹਨਾ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਗਾਂ ਤੁਹਾਨੂੰ ਕਿਵੇਂ ਲੱਗੀ। ਜਿੰਨੇ ਵੀ ਵੀਰ ਸ਼ੇਅਰ ਕਰਦੇ ਹੁੰਦੇ ਨਾ, ਸਾਰੇ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।